ਬਠਿੰਡਾ ਸਿਵਲ ਹਸਪਤਾਲ ਦੇ ਵਿੱਚ ਵੱਡਾ ਘਪਲਾ ਦੱਸ ਦਈਏ ਕਿ ਬੇਨਕਾਬ ਹੋਇਆ ਹੈ। ਬੰਦ ਪਈਆਂ ਐਂਬੂਲੈਂਸਾਂ ਦੇ ਵਿੱਚ ਦੱਸ ਦਈਏ ਕਿ ਤੇਲ ਭਰਨ ਦੇ ਨਾਂ ਤੇ ਫਰਜ਼ੀ ਬਿੱਲ ਜੋ ਸੀ ਉਹ ਪਾਸ ਕੀਤੇ ਜਾ ਰਹੇ ਸੀ, ਤਾਂ 30 ਲੱਖ ਰੁਪਏ ਦਾ ਘਪਲਾ ਦੱਸ ਦਈਏ ਕਿ ਇਸ ਸੀਨੀਅਰ ਮੈਡੀਕਲ ਅਫਸਰ ਦੇ ਵੱਲੋਂ ਕੀਤਾ ਗਿਆ ਹੈ। ਤਾਂ ਬਠਿੰਡਾ ਦੇ ਸਿਵਲ ਹਸਪਤਾਲ ਦਾ ਮਾਮਲਾ ਹੈ, ਜਿੱਥੇ ਬੰਦ ਪਈਆਂ ਕੰਡਮ ਐਂਬੂਲੈਂਸਾਂ ਤੇ ਸਰਕਾਰੀ ਗੱਡੀਆਂ ਦੇ ਵਿੱਚ ਤੇਲ ਭਰਨ ਦੇ ਨਾਂ ਤੇ ਦੱਸ ਦਈਏ ਕਿ ਝੂਠੇ ਤੇ ਫਰਜ਼ੀ ਬਿੱਲ ਜੋ ਸੀ ਉਹ ਇਸ ਸਿਵਲ ਹਸਪਤਾਲ ਦੇ ਵਿੱਚ ਤੈਨਾਤ ਮੈਡੀਕਲ ਅਫਸਰ ਦੇ ਵੱਲੋਂ ਦੱਸ ਦਈਏ ਕਿ ਪਾਸ ਕੀਤੇ ਜਾਂਦੇ ਰਹੇ ਤੇ ਚੂਨਾ ਜੋ ਹੈ ਉਹ ਸਰਕਾਰੀ ਖਜ਼ਾਨੇ ਨੂੰ ਲੱਗਦਾ ਰਿਹਾ। ਤਾਂ ਇਹ ਵੱਡਾ ਘਪਲਾ ਜੋ ਹੈ ਉਹ ਬੇਨਕਾਬ ਹੋਇਆ ਹੈ। ਵਿਜੀਲੈਂਸ ਨੇ ਇਸ ਮਾਮਲੇ ਦੇ ਵਿੱਚ ਜਾਂਚ ਸ਼ੁਰੂ ਕਰ ਦਿੱਤੀ ਹੈ। ਦੱਸ ਦਈਏ ਕਿ ਵਿਜੀਲੈਂਸ ਨੇ ਜਿੰਨੇ ਵੀ ਬਿੱਲ ਇਸ ਡਾਕਟਰ ਦੇ ਵੱਲੋਂ ਕਹਿ ਦਈਏ ਕਿ ਪਾਸ ਕੀਤੇ ਗਏ ਸੀ, ਉਹ ਸਾਰਿਆਂ ਦੀ ਜੋ ਰਿਪੋਰਟ ਹੈ ਉਹ ਤਲਬ ਕੀਤੀ ਹੈ। ਤਾਂ ਵਿਜੀਲੈਂਸ ਨੇ ਇਸ ਮਾਮਲੇ ਦੇ ਵਿੱਚ ਜਾਂਚ ਜੋ ਹੈ ਉਸ ਨੂੰ ਤੇਜ਼ ਕਰ ਦਿੱਤਾ ਹੈ। 3 ਜੂਨ ਤੱਕ, ਦੱਸ ਦਈਏ ਕਿ ਜੋ 3 ਜੂਨ ਬੀਤੀ ਹੈ, ਉਦੋਂ ਤੱਕ ਸਮਾਂ ਦਿੱਤਾ ਗਿਆ ਸੀ ਸਿਵਲ ਹਸਪਤਾਲ ਨੂੰ ਕਿ ਸਾਰੀ ਜਾਣਕਾਰੀ ਜੋ ਹੈ ਉਹ ਵਿਜੀਲੈਂਸ ਨੂੰ ਦਿੱਤੀ ਜਾਵੇ, ਬਿਊਰੋ ਜੋ ਹੈ ਪੂਰਾ ਦਿੱਤਾ ਜਾਵੇ, ਪਰ ਅਜੇ ਤੱਕ ਪੂਰੀ ਜਾਣਕਾਰੀ ਜੋ ਹੈ ਉਹ ਵਿਜੀਲੈਂਸ ਨੂੰ ਨਹੀਂ ਮਿਲੀ। ਤਾਂ ਹੁਣ ਵੇਖਣ ਵਾਲਾ ਹੋਵੇਗਾ ਕਿ ਇਸ ਮਾਮਲੇ ਦੇ ਵਿੱਚ ਕੀ ਕੋਈ ਵੱਡਾ ਐਕਸ਼ਨ ਵੇਖਣ ਨੂੰ ਮਿਲਦਾ ਹੈ ਜਾਂ ਸਿਸਟਮ ਇੱਕ ਵਾਰ ਫਿਰ ਤੋਂ ਚੁੱਪ ਹੋ ਜਾਵੇਗਾ, ਕਿਉਂਕਿ ਇਹ ਲੋਕਾਂ ਦੇ ਜੋ ਪੈਸੇ ਨੂੰ ਹੈ ਉਹ ਚੂਨਾ ਲਾਇਆ ਜਾ ਰਿਹਾ ਸੀ। ਸਰਕਾਰੀ ਖਜ਼ਾਨਾ ਜੋ ਲੋਕਾਂ ਦੇ ਟੈਕਸਾਂ ਤੋਂ ਭਰਿਆ ਜਾਂਦਾ ਹੈ, ਉਸ ਤੇ ਜੋ ਹੈ ਉਹ ਵੱਡਾ ਘਪਲਾ ਜੋ ਸੀ ਉਹ ਇਸ ਡਾਕਟਰ ਦੇ ਵੱਲੋਂ ਕੀਤਾ ਗਿਆ ਹੈ। ਤਾਂ ਸ਼ਿਕਾਇਤ ਮਿਲਣ ਤੋਂ ਬਾਅਦ ਵਿਜੀਲੈਂਸ ਨੇ ਇਸ ਮਾਮਲੇ ਦੇ ਵਿੱਚ ਐਕਸ਼ਨ ਲਿਆ ਹੈ। ਤਾਂ ਹੁਣ ਵੇਖਣ ਵਾਲਾ ਹੋਵੇਗਾ ਕਿ ਇਸ ਸੀਨੀਅਰ ਮੈਡੀਕਲ ਅਫਸਰ ਜੋ ਸੀ, ਜਿਸ ਨੇ ਇਹ ਝੂਠੇ ਫਰਜ਼ੀ ਬਿੱਲ ਜੋ ਸੀ ਉਹ ਪਾਸ ਕੀਤੇ, ਇਹ ਕਹਿ ਕੇ ਕਿ ਸਰਕਾਰੀ ਬਿੱਲ ਨੇ, ਦੱਸ ਦਈਏ ਕਿ ਸਰਕਾਰੀ ਗੱਡੀਆਂ ਤੇ ਐਂਬੂਲੈਂਸਾਂ ਦੇ ਵਿੱਚ ਤੇਲ ਪਾਉਣ ਦੇ ਨਾਂ ਤੇ ਇਹ ਬਿੱਲ ਜੋ ਸੀ ਇਸ ਸੀਨੀਅਰ ਮੈਡੀਕਲ ਅਫਸਰ ਦੇ ਵੱਲੋਂ ਜੋ ਹੈ ਉਹ ਲਗਾਤਾਰ ਪਾਸ ਕੀਤੇ ਜਾਂਦੇ ਰਹੇ, ਪਰ ਸੱਚ ਆਖਿਰ ਸਾਹਮਣੇ ਆ ਗਿਆ, ਜਿਸ ਤੋਂ ਬਾਅਦ ਹੁਣ ਵੇਖਣ ਵਾਲਾ ਹੋਵੇਗਾ ਕਿ ਇਸ ਮੈਡੀਕਲ ਅਫਸਰ ਦੇ ਖਿਲਾਫ ਕੀ ਕੋਈ ਵੱਡਾ ਐਕਸ਼ਨ ਵੇਖਣ ਨੂੰ ਮਿਲਦਾ ਹੈ ਜਾਂ ਨਹੀਂ।